ਚਾਰੇ ਲਾਲ ਵਾਰਨੇ, ਬਣਾ ਕੇ ਦੋ ਦੋ ਜੋੜੀਆਂ, ਦਾਜ ਵਿੱਚ ਮੰਗੂੰ ਨੀ ਕਿਰਪਾਨਾਂ ਸੰਗ ਘੋੜੀਆਂ। ਨੀ ਮੈਂ ਲੋਕਾਂ ਵਰਗੇ ਕੁੜਮ ਨਾ ਬਣਾਉਣੇ, ਤੂੰ ਜੀਤਾਂ ਪੀ ਲਈਂ ਪਾਣੀ ਵਾਰ ਕੇ। ਨੀ ਮੈਂ ਲੋਕਾਂ ਵਾਂਗੂੰ ਪੁੱਤ ਨਾ ਵਿਆਹੁਣੇ, ਤੂੰ ਜੀਤਾਂ ਪੀ ਲਈਂ ਪਾਣੀ ਵਾਰ ਕੇ। ਉਹ ਪੰਜ ਪੰਜ ਸਿੰਘ ਜਾਣਗੇ ਬਰਾਤ ਮੇਰੇ ਪੁੱਤਰਾਂ ਦੀ, ਵੀ ਤੂੰ ਕਿਰਪਾਨਾਂ ਥੱਲੇ ਨੀ ਉਹ ਰਾਤ ਮੇਰੇ ਪੁੱਤਰਾਂ ਦੀ। ਲੋਕਾਂ ਦੇ ਪੁੱਤਰ ਕੱਚੀ ਲੱਸੀ ਵਿੱਚ ਖੇਡਦੇ ਨੇ, ਨੀ ਮੈਂ ਲਹੂ ਵਿੱਚ ਕੰਗਣੇ ਖਿਡਾਉਣੇ। ਜੀਤਾਂ ਪੀ ਲਈਂ ਪਾਣੀ ਵਾਰ ਕੇ, ਨੀ ਮੈਂ ਲੋਕਾਂ ਵਾਂਗੂੰ ਪੁੱਤ ਨਾ ਵਿਆਹੁਣੇ, ਤੂੰ ਜੀਤਾਂ ਪੀ ਲਈਂ ਪਾਣੀ ਵਾਰ ਕੇ। ਨੀ ਪੜੂਗਾ ਕੋਈ ਸੂਰਮਾ ਜਦੋਂ ਫੇਰੇ ਮੇਰੇ ਪੁੱਤਰਾਂ ਦੇ, ਹਾਂ ਕੋਈ ਦਿਲ ਵਾਲਾ ਈ ਖੋਲ੍ਹੂ ਉੱਠ ਨੀ ਉਦੋਂ ਸਿਹਰੇ ਮੇਰੇ ਪੁੱਤਰਾਂ ਦੇ। ਹਾਏ ਪੜੂਗਾ ਕੋਈ ਸੂਰਮਾ ਜਦ ਫੇਰੇ ਮੇਰੇ ਪੁੱਤਰਾਂ ਦੇ, ਕੋਈ ਦਿਲ ਵਾਲਾ ਈ ਖੋਲ੍ਹੂ ਉੱਠ ਨੀ ਸਿਹਰੇ ਮੇਰੇ ਪੁੱਤਰਾਂ ਦੇ। ਬਣੂਗੀ ਅਨੋਖੀ ਇੱਕ ਕਹਾਣੀ ਨੀ ਸੰਸਾਰ ਉੱਤੇ, ਵਹੁਟੀ ਇੱਕ ਜੀਹਦੇ ਚਾਰ ਨੇ ਪ੍ਰਾਹੁਣੇ। ਨੀ ਜੀਤਾਂ ਪੀ ਲਈਂ ਪਾਣੀ ਵਾਰ ਕੇ, ਨੀ ਮੈਂ ਲੋਕਾਂ ਵਾਂਗੂੰ ਪੁੱਤ ਨਾ ਵਿਆਹੁਣੇ। ਨੀ ਜੀਤਾਂ ਪੀ ਲਈਂ ਪਾਣੀ ਵਾਰ ਕੇ, ਨੀ ਮੈਂ ਲੋਕਾਂ ਵਰਗੇ ਕੁੜਮ ਨਾ ਬਣਾਉਣੇ। ਨੀ ਜੀਤਾਂ ਪੀ ਲਈਂ ਪਾਣੀ ਵਾਰ ਕੇ।